ਮੈਂ ਜਸਪਾਲ ਸਿੰਘ ਏਸੀਪੀ ਸੈਂਟਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਕਸੀ ਦੀ ਗੁਰਫੇਸ਼ਨ ਪੁੱਲਰ ਉਹਨਾਂ ਨੇ ਸਾਨੂੰ ਹਦਾਇਤਾਂ ਨੇ ਕਿ ਇਹ ਜਿਹੜੀ ਕੋਨੀ ਲੋਰਿਆ ਚਾਈਨਸ ਸਟੋਰ ਇਹਦਾ ਖਾਤਮਾ ਕੀਤਾ ਜਾਵੇ ਜਿਹਦੇ ਵਿਆਸਤੇ ਅਸੀਂ ਬਹੁਤ ਵੱਡੇ ਪੱਧਰ ਤੇ ਜਾ ਅਬਿਆਹ ਚਲਾਇਆ ਆ ਜਿਹਦੇ ਤਹਿਤ ਅਸੀਂ ਆਪਣੀ ਸੌਡੀਨ ਦੇ ਵਿੱਚ ਮੇਰੀ ਸੌਡੀਨ ਦੇ ਵਿੱਚ ਚਾਰ ਥਾਣੇ ਪੈਂਦੇ ਨੇ ਜੀ اسلامਾਬਾਦ ਗੇਟ ਦੀ ਮਾਂ ਡਿਵੀਜ਼ਨ ਦੇ ਕਰਵਾ ਲਈ ਇਹਨਾਂ ਚਾਰਾਂ ਥਾਣਿਆਂ ਦੇ ਵਿੱਚ ਹੁਣ ਤੱਕ ਅਸੀਂ ਅਲੱਗ-ਅਲੱਗ ਕਮੇ ਦਰਜ ਕਰਕੇ 1000 ਦੇ ਕਰੀਬ ਅਸੀਂ ਜਿਹੜੇ ਚਾਈਨਸ ਸਟੋਰ ਦੇ ਘਟੂਆ ਬਰਾਮਦ ਕਰ ਚੁੱਕੇ ਹਾਂ ਕਲੇ ਗੇਟ ਕੀ ਮਾਦੇ ਵਿੱਚ ਅਸੀਂ 7 ਪਰਚੇ ਦਰਜ ਕਰਕੇ ਤੇ 550 ਤੋਂ ਉਪਰ ਇਹ ਜਿਹੜਾ ਘਟੂ ਰਾਮਤ ਕੀਤਾ ਹੈ ਤੇ ਮੇਰੀ ਲੋਕਾਂ ਕੀ ਅਪੀਲ ਹੈ ਕਿ ਇਸ ਚਾਈਨਾ ਡੋਰ ਤੋਂ ਜਿਹੜਾ ਤੌਬਾ ਕੀਤੀ ਜਾਵੇ ਤਾਂ ਆਪਾਂ ਜਿਹੜਾ ਲੋਹੜੀ ਦਾ ਤਿਹਾਰਾ ਹੈ ਇੱਥੇ ਤੁਸੀਂ ਆਪਣੇ ਸ਼ੌਂਕ ਪੂਰੇ ਕਰੋ ਗੁੱਡੀ ਅਡਾਓ ਲੇਕਿਨ ਜਿਹੜੀ ਰਵਾਇਤੀ ਡੋਰ ਹੈ ਉਹਨੂੰ ਇਸਤੇਮਾਲ ਕਰੋ ਚਾਈਨਸ ਡੋਰ ਨੂੰ ਇਸਤੇਮਾਲ ਨਾ ਕਰੋ ਜਿਹੜੀ ਲੋਕਾਂ ਦੀ ਜਾਨ ਦਾ ਖਤਰਾ ਲਵਾਉਂਦੀ ਹੈ ਇਹਦੇ ਵਿੱਚ ਅਸੀਂ ਅੱਗੇ ਚੱਲ ਕੇ ਹੁਣ ਇੱਕ ਹੋਰ ਅਭਿਆਨ ਪਿਛਲੇ ਦਿਨੋਂ ਸ਼ੁਰੂ ਕੀਤਾ ਆਇਆ ਹੈ ਅਸੀਂ ਦਿੱਲੀ ਬੇਸ ਦੇ ਤੇ ਡੋਰ ਦੀ ਸਦਾ ਦੇ ਨਾਲ ਲੋਕਾਂ ਦੇ ਘਰਾਂ ਦੀਆਂ ਛੱਤਾਂ ਦੇ ਉੱਤੇ ਜਾ ਕੇ ਛਿਹਰੇ ਬੱਚੇ ਜਾਂ ਨੌਜਵਾਨ ਚਾਈਨੀਸ ਸਟੋਰ ਦੇ ਨਾਲ ਗੁੱਡੀ ਡਾਉਂਦੇ ਨੇ ਉਹਨਾਂ ਨੂੰ ਕੈਮਰੇਜ ਕੈਦ ਕੀਤਾ ਜਾਂਦਾ ਹੈ ਉਸ ਤੋਂ ਬਾਅਦ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਰੌਡ ਉੱਪਰ ਕਰਕੇ ਥਾਣੇ ਬੁਲਾਇਆ ਜਾਂਦਾ ਹੈ ਰੌਡ ਉੱਪਰ ਕਰਕੇ ਤਿੰਦਾਲ ਹੀ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕਰਕੇ ਤੇ ਉਹਨਾਂ ਨੂੰ ਤੋਬਾ ਕਰਾਈ ਜਾਂਦੀ ਹੈ ਇਸ ਜੀਤੋਂ ਤੇ ਨਾਲ ਹੀ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਥੱਗੇ ਤੋਂ ਅਗਰ ਉਹਨਾਂ ਨੇ ਕਾਰਵਾਈ ਕੀਤੀ ਤਾਂ ਉਹਨਾਂ ਦੇ ਖਿਲਾਫ ਪੇਰੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ ਤੇ ਉਹਨਾਂ ਦੀ ਚਨਾਕਤ ਹੈ ਅਸੀਂ ਇਹ ਜਿਹੜੇ ਗਟੂਆ ਰਿਕਵਰ ਕਰ ਰਹੇ ਆ ਜਿਤੋਂ ਲੈ ਕੇ ਆਉਂਦੇ ਆ ਉਹਨਾਂ ਦੁਕਾਨਦਾਰਾਂ ਨੂੰ ਅਸੀਂ ਕਾਬੂ ਕਰਕੇ ਤੇ ਵਕ ਵਕ ਰਿਕਵਰੀਆਂ ਕੀਤੀਆਂ ਨੇ ਤੇ ਮੇਰੀ ਲੋਕਾਂ ਕਰੇ ਪੀਲ ਆ ਵੀ ਤੁਸੀਂ ਆਪਣੀ ਰਵਾਤੀ ਡੋਰ ਦੇ ਨਾਮ ਜੋ ਪੂਰੇ ਕਰੋ ਇਹ ਚੈਨਲ ਡੋਰ ਤੋਂ ਤੋਮਾ ਬਰੋ